ਤਾਂ ਗੱਲ ਕਰਾਂਗੇ ਜੀ ਚਿੱਪ ਵਾਲੇ ਪਾਸਪੋਰਟ ਦੀ, ਜਿਹਨੂੰ ਦੋ ਪੁਆਇੰਟ ਜ਼ੀਰੋ ਦਾ ਨਾਮ ਵਿਦੇਸ਼ ਮੰਤਰਾਲੇ ਨੇ ਦਿੱਤਾ ਹੈ ਤੇ ਚੌਵੀ ਜੂਨ ਦੋ ਹਜ਼ਾਰ ਪੱਚੀ ਨੂੰ ਤੇਰ੍ਹਵੇਂ ਪਾਸਪੋਰਟ ਸੇਵਾ ਦਿਵਸ ਦੇ ਉੱਤੇ ਇਸ ਨੂੰ ਲਾਂਚ ਹੈ ਜਿਹੜਾ ਕਰ ਦਿੱਤਾ ਹੈ। ਹੁਣ ਤੁਹਾਨੂੰ ਵਰਕਿਆਂ ਵਾਲਾ ਪਾਸਪੋਰਟ ਹੈ ਜਿਹੜਾ ਦੇਖਣ ਨੂੰ ਨਹੀਂ ਮਿਲੂਗਾ, ਬਲਕਿ ਇੱਕ ਟੈਂਪਰ ਪ੍ਰੂਫ ਚਿੱਪ ਵਾਲਾ ਪਾਸਪੋਰਟ ਹੈ ਜਿਹੜਾ ਹੁਣ ਬਣਨ ਜਾ ਰਿਹਾ, ਜਾਂ ਕਹਿਣ ਤੋਂ ਭਾਵ ਬਣਨਾ ਸ਼ੁਰੂ ਹੋ ਚੁੱਕਿਆ ਹੈ, ਮਿਲਣਾ ਸ਼ੁਰੂ ਹੋ ਚੁੱਕਿਆ ਹੈ। ਹੁਣ ਜਦੋਂ ਵੀ ਤੁਸੀਂ ਕੋਈ ਨਵਾਂ ਪਾਸਪੋਰਟ ਬਣਾਉਣਾ ਹੈ ਤਾਂ ਤੁਹਾਨੂੰ ਚਿੱਪ ਵਾਲਾ ਮਿਲੂਗਾ। ਜੋ ਪਹਿਲਾਂ ਬਣਿਆ ਹੋਇਆ ਹੈ ਉਹ ਐਕਸਪਾਇਰੀ ਹੋ ਗਿਆ, ਜਾਂ ਜਿਵੇਂ ਦਸ ਸਾਲ ਦੀ ਮਿਆਦ ਹੁੰਦੀ ਹੈ, ਇਸ ਤੋਂ ਬਾਅਦ ਇਹ ਚਿੱਪ ਵਾਲਾ ਬਣੂਗਾ। ਤਾਂ ਹੁਣ ਇਹਦਾ ਫਾਇਦਾ ਕੀ ਹੈ? ਜੋ ਵੀ ਤੁਹਾਡਾ ਨਿੱਜੀ ਡਾਟਾ ਹੋਊਗਾ ਉਹ ਇਸ ਪਾਸਪੋਰਟ ਤੇ ਲੱਗੀ ਚਿੱਪ ਦੇ ਵਿੱਚ ਸਟੋਰ ਹੋਊਗਾ ਤੇ ਸੇਫ ਹੋਊਗਾ ਤੇ ਇਸ ਨਾਲ ਕੋਈ ਵੀ ਛੇੜਛਾੜ ਆ ਜਿਹੜੀ ਨਹੀਂ ਕਰ ਸਕੂਗਾ। ਦੂਸਰਾ ਇਸ ਦਾ ਫਾਇਦਾ, ਤੁਹਾਨੂੰ ਏਅਰਪੋਰਟ ਤੇ ਘੱਟ ਸਮਾਂ ਜਿਹੜਾ ਹੁਣ ਲਾਈਨ ਦੇ ਵਿੱਚ ਖੜ੍ਹਨਾ ਪਊਗਾ, ਤੁਹਾਡੀ ਯਾਤਰਾ ਜਿਹੜੀ ਉਹ ਸੌਖੀ ਹੋ ਜੂ, ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਜਾਣਾ ਵੀ ਜਿਹੜਾ ਹੁਣ ਆਸਾਨ ਹੋ ਜੂ, ਕਿਉਂਕਿ ਇਸ ਚਿੱਪ ਦੇ ਜ਼ਰੀਏ ਕੁਝ ਸੈਕਿੰਡਾਂ ਦੇ ਵਿੱਚ ਹੀ ਤੁਹਾਡਾ ਸਾਰਾ ਡਾਟਾ ਜਿਹੜਾ ਉਹ ਸੰਬੰਧਿਤ ਅਧਿਕਾਰੀ ਦੇਖ ਲਿਆ ਕਰੂਗਾ। ਸੋ ਪਹਿਲਾਂ ਜਿਹੜਾ ਵਰਕਿਆਂ ਵਾਲਾ ਪਾਸਪੋਰਟ ਸੀਗਾ ਉਹ 'ਤੇ ਸਮਾਂ ਲੱਗਦਾ ਸੀ। ਇਸ ਤੋਂ ਇਲਾਵਾ ਇਸ ਪਾਸਪੋਰਟ 'ਤੇ ਜੋ ਚਿੱਪ ਲੱਗੀ ਹੈ ਤਾਂ ਸਾਰੀ ਜੋ ਬਾਇਓਮੈਟ੍ਰਿਕ ਜਾਣਕਾਰੀ ਹੋਊ ਤੁਹਾਡੀ, ਉਹ ਇਸ ਚਿੱਪ ਦੇ ਵਿੱਚ ਸਟੋਰ ਹੋਊਗੀ ਤੇ ਸੁਰੱਖਿਅਤ ਹੈ ਜਿਹੜੀ ਬਿਲਕੁਲ ਰਹੂਗੀ। ਇਸ ਤੋਂ ਇਲਾਵਾ ਆਈ ਸੀ ਏ ਓ ਦੇ ਨਿਯਮਾਂ 'ਤੇ ਇਹ ਪਾਸਪੋਰਟ ਹੈ ਜਿਹੜਾ ਖਰਾ ਉਤਰਦਾ ਹੈ ਅਤੇ ਇਹ ਪਾਸਪੋਰਟ ਹੈ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਮਾਨਤਾ ਜਿਹੜੀ ਰੱਖਦਾ ਹੈ। ਇਸ ਤੋਂ ਇਲਾਵਾ ਅੱਗੇ ਗੱਲ ਆਉਂਦੀ ਆ ਪੁਲਿਸ ਵੈਰੀਫਿਕੇਸ਼ਨ ਦੀ। ਸੋ ਹੁਣ ਤੱਕ ਕੀ ਸੀ, ਜ਼ਿਆਦਾ ਸਮਾਂ ਪੁਲਿਸ ਵੈਰੀਫਿਕੇਸ਼ਨ 'ਤੇ ਹੈ ਜਿਹੜਾ ਉਹ ਲੱਗ ਜਾਂਦਾ ਸੀ। ਇਹ ਪ੍ਰਕਿਰਿਆ ਸੀ ਜਿਹੜੀ ਉਹ ਲੰਬੀ ਸੀ। ਦੂਰ ਦੂਰ ਦੇ ਇਲਾਕਿਆਂ 'ਚ ਰਹਿਣ ਵਾਲੇ ਜਿਹੜੇ ਲੋਕ ਸੀ ਤਾਂ ਉਹਨਾਂ ਨੂੰ ਪਾਸਪੋਰਟ ਬਣਾਉਣ ਦੇ ਵਿੱਚ ਮਹੀਨਿਆਂ ਤੋਂ ਵੱਧ ਦਾ ਸਮਾਂ ਜਿਹੜਾ ਲੱਗ ਜਾਂਦਾ ਸੀ। ਇਸ ਲਈ ਵਿਦੇਸ਼ ਮੰਤਰਾਲੇ ਨੇ ਐਮ ਪਾਸਪੋਰਟ ਪੁਲਿਸ ਐਪ ਹੈ ਜਿਹੜੀ ਨਾਲ ਲਾਂਚ ਕੀਤੀ ਹੈ। ਇਸ ਐਪ ਦੀ ਮਦਦ ਨਾਲ ਹੁਣ ਪੁਲਿਸ ਵੈਰੀਫਿਕੇਸ਼ਨ ਸੌਖੀ ਹੋਊਗੀ। ਸਿਰਫ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਇਹ ਹੁਣ ਤੁਹਾਡੀ ਪਾਸਪੋਰਟ ਦੀ ਜੋ ਵੈਰੀਫਿਕੇਸ਼ਨ ਹੈ ਇਸ ਐਪ ਦੇ ਜ਼ਰੀਏ ਹੋ ਜਾਇਆ ਕਰੂਗੀ। ਤਾਂ ਈ ਪਾਸਪੋਰਟ ਦੋ ਪੁਆਇੰਟ ਜ਼ੀਰੋ, ਜਿਹਨੂੰ ਪਾਮ ਕਹਿ ਦਈਏ ਵੀ ਚਿੱਪ ਵਾਲਾ ਪਾਸਪੋਰਟ, ਵਿਦੇਸ਼ ਮੰਤਰਾਲੇ ਨੇ ਲਾਂਚ ਹੈ ਜਿਹੜਾ ਕਰ ਦਿੱਤਾ ਹੈ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।